ਗੜ੍ਹਸ਼ੰਕਰ ਥਾਣੇ ਦੇ ਪਿੰਡ ਮੋਰਾਂਵਾਲੀ ਵਿਖੇ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਤਿੰਨ ਮਹੀਨੇ ਪਹਿਲਾਂ ਕੈਨੇਡਾ ਤੋਂ ਆਏ ਇੱਕ ਪੈਂਹਠ ਸਾਲਾ ਬਜ਼ੁਰਗ ਸੰਤੋਖ ਸਿੰਘ ਅਤੇ ਉਸ ਦੇ ਦੀ ਕੇਅਰਟੇਕਰ ਮਨਜੀਤ ਕੌਰ ਦਾ ਭੇਦ ਭਰੀ ਹਾਲਤ ਵਿੱਚ ਕਤਲ ਹੋ ਗਿਆ। ਦੋਵਾਂ ਦਾ ਕਤਲ ਬੜੇ ਹੀ ਭੇਦ ਭਰੇ ਢੰਗ ਨਾਲ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਗਿਆ ਹੈ। ਜਦੋਂ ਉਹਨਾਂ ਦੀਆਂ ਲੜਕੀਆਂ ਉਹ ਆਪਣੀ ਮਾਤਾ ਨੂੰ ਫੋਨ ਮਿਲਾ ਰਹੀਆਂ ਸਨ ਤਾਂ ਉਹਨਾਂ ਨੇ ਫੋਨ ਨਾ ਚੱਕਿਆ, ਤਾਂ ਉਹਨਾਂ ਨੇ ਆਂਢੀਆਂ ਗੁਆਂਢੀਆਂ ਤੋਂ ਪਤਾ ਕੀਤਾ। ਉਸ ਤੋਂ ਬਾਅਦ ਆਂਢੀਆਂ ਗੁਆਂਢੀਆਂ ਨੇ ਦੱਸਿਆ ਕਿ ਜੰਦਰੇ ਲੱਗੇ ਹੋਏ ਹਨ। ਜਦੋਂ ਉਹਨਾਂ ਦੀਆਂ ਲੜਕੀਆਂ ਨੇ ਘਰੇ ਆ ਕੇ ਦੇਖਿਆ, ਉਹਨਾਂ ਨੇ ਉਹਨਾਂ ਨੂੰ ਗੁਆਂਢੀਆਂ ਨੇ ਦੱਸਿਆ ਕਿ ਉਹਨਾਂ ਦੀਆਂ ਬੱਕਰੀਆਂ ਅੰਦਰ ਬੰਨੀਆਂ ਹੋਈਆਂ ਹਨ ਅਤੇ ਕੁੱਤਾ ਬਾਹਰ ਹੈ। ਉਸ ਤੋਂ ਬਾਅਦ ਉਹਨਾਂ ਨੇ ਜਿਉਂ ਹੀ ਦਰਵਾਜ਼ੇ ਖੋਲ੍ਹੇ ਤਾਂ ਖੂਨ ਨਾਲ ਲੱਥਪੱਥ ਕੇਅਰਟੇਕਰ ਮਨਜੀਤ ਕੌਰ, ਲੜਕੀਆਂ ਦੀ ਮਾਂ ਅਤੇ ਕੈਨੇਡਾ ਤੋਂ ਆਏ ਪੈਂਹਠ ਸਾਲਾ ਸੰਤੋਖ ਸਿੰਘ ਦੀਆਂ ਲਾਸ਼ਾਂ ਪਈਆਂ ਸਨ। ਜਸਪ੍ਰੀਤ ਸਿੰਘ ਡੀਐਸਪੀ ਗੜ੍ਹਸ਼ੰਕਰ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਜਾਂਚ ਪੁਲਿਸ ਨੇ ਸ਼ੁਰੂ ਕਰ ਦਿੱਤੀ ਹੈ। ਪਿੰਡ ਵਿੱਚ ਸਨਸਨੀ ਫੈਲ ਗਈ ਹੈ ਦੋਹਰੇ ਕਤਲ ਕਾਂਡ ਦੇ ਨਾਲ। ਆਓ ਕਰਦੇ ਹਾਂ ਮ੍ਰਿਤਕ ਮਨਜੀਤ ਕੌਰ ਦੀਆਂ ਲੜਕੀਆਂ ਨਾਲ ਗੱਲਬਾਤ।
ਮਦਰ ਸੀਗੇ, ਉਹਨਾਂ ਦਾ ਨਾਮ ਮਨਜੀਤ ਕੌਰ। ਸਾਨੂੰ ਵੀ ਨਹੀਂ ਪਤਾ, ਉਹਨਾਂ ਦਾ ਕੱਲ ਦਾ ਫੋਨ ਸਵਿਚ ਆਫ ਆਂਦਾ ਸੀਗਾ ਜਿੱਦਾਂ, ਤੇ ਸਵਿਚ ਆਫ ਆਂਦਾ ਸੀ, ਉਹਦੇ ਤੋਂ ਸਾਨੂੰ ਟੈਨਸ਼ਨ ਹੋਈ ਵੀ ਕਦੀ ਉਹਨਾਂ ਦਾ ਸਵਿਚ ਆਫ ਨਹੀਂ ਹੋਇਆ ਫੋਨ, ਜਿੱਦਾਂ ਨਾਰਮਲ ਵੀ ਕਦੀ ਬੰਦ ਨਹੀਂ ਸੀ ਹੋਇਆ, ਜਿੱਦਾਂ ਆਪਣੇ ਕਦੀ ਬੰਦ ਹੋ ਜਾਂਦੇ ਨਾ, ਉਹਨਾਂ ਦਾ ਨਹੀਂ ਸੀ ਹੋਇਆ। ਇਸ ਕਰਕੇ ਸਾਨੂੰ ਫਿਕਰ ਪੈ ਗਈ। ਇਹ ਮੇਰੀ ਭੈਣ ਛੋਟੀ, ਇਹ ਕਦੋਂ ਦਾ ਕੱਲ ਦਾ ਫੋਨ ਲਾਉਂਦੀ ਸੀ। ਇਹਨੇ ਮੈਨੂੰ ਸ਼ਾਮੀ ਕੀਤਾ, ਫਿਰ ਮੈਂ ਵੀ ਨਹੀਂ ਗੌਰ ਕੀਤਾ, ਮੈਂ ਕਿਹਾ ਉੱਦਾਂ ਹੀ ਹੋਣਾ ਆ। ਫਿਰ ਜਿੱਦਾਂ ਅਸੀਂ ਇੱਥੇ ਗੁਆਂਢਣ, ਉਹਨੂੰ ਕਿਹਾ ਫੋਨ ਅਹ, ਵੀ ਘਰ ਜਾ ਕੇ ਆ, ਕਹਿੰਦੀ ਵੱਡੇ ਵੱਲ ਜਿੰਦਾ ਲੱਗਾ ਹੈ, ਛੋਟਾ ਅੰਦਰੋਂ ਕੋਈ ਖੋਲਦਾ ਨਹੀਂ ਹੈਗਾ। ਕਹਿੰਦੀ ਕੁੱਤਾ ਤੁਹਾਡਾ ਖੁੱਲਾ ਹੈ, ਬ- ਬੱਕਰੀਆਂ ਅੰਦਰ ਆ। ਫਿਰ ਬੱਕਰੀਆਂ ਤੋਂ ਸਾਨੂੰ ਫਿਕਰ ਪੈ ਗਈ ਵੀ ਉਹ ਪਸ਼ੂਆਂ ਨੂੰ ਤਾਂ ਇੱਕ ਮਿੰਟ ਵੀ ਨਹੀਂ ਸੀ ਸਾ- ਹਨਾ ਛੱਡਦੇ।
ਜੋਤ ਵੀ ਜਗਦੀ ਸੀ।
ਤੇ ਹੁਣ ਰਾਤੇ ਉਹਨਾਂ ਨੇ ਵਰਤ ਵੁਰਤ ਰੱਖੇ ਹੋਣੇ, ਮੇਰੀ ਗੱਲ ਨਹੀਂ ਸੀ ਹੋਈ, ਹੋ ਗਏ ਦੋ ਕੁ ਦਿਨ, ਇਹਦੀ ਹੋਈ ਸੀ ਮੰਗਲਵਾਰੀ ਗੱਲ। ਤੇ ਫਿਰ ਜਿੱਦਾਂ ਇਹ ਇਹ ਰਾਤੀ ਆਏ ਦੋਏ ਜਣੇ, ਅਹ ਨਾਲ ਭਾਜੀ ਆਏ, ਇਹਨਾਂ ਨੇ ਆ ਕੇ ਦੇਖਿਆ ਕਿ ਇਹਨਾਂ ਨੇ ਤਾਂ ਵੀਡੀਓ ਬਣਾ ਲਈ ਖੂਨ ਦੀ। ਫਿਰ ਸਾਨੂੰ ਖੂਨ ਤੋਂ ਥੋੜੀ ਹੋਰ ਟੈਨਸ਼ਨ ਹੋ ਗਈ। ਫਿਰ ਮੈਂ ਰਾਤੀ ਸਾਰਿਆਂ ਨੂੰ ਫੋਨ ਕੀਤੇ, ਆਪਣੇ ਨਾਨਕੇ ਨਾਨੀ ਨਾਨੀ ਸਾਰੇ ਸੱਦੇ। ਸਵੇਰੇ ਅਸੀਂ ਆ ਕੇ ਦੇਖਿਆ, ਫੋਨ ਫਾਨ ਕੀਤੇ ਸਰਪੰਚ ਨੂੰ, ਪੰਚ ਨੂੰ, ਸਾਰਿਆਂ ਨੂੰ। ਫਿਰ ਅਸੀਂ ਉਹ ਤਾਲੇ ਤੋੜ ਕੇ ਦੇਖੇ ਤਾਂ ਬੋਡੀਆਂ ਪਈਆਂ ਸੀ ਅੰਦਰ।
ਅੰਦਰ ਸਾਹਮਣੇ ਜਿੱਧਰ ਮੰਮਾ ਦੇ ਇੱਧਰਲੇ ਕਮਰੇ ਦੇ ਵਿੱਚ ਸੀਗੇ, ਉੱਧਰ ਵੀ ਸੀ ਤੇ ਅੰਕਲ ਦੀ ਡੈਥ ਇੱਧਰ ਕਮਰੇ 'ਚ ਸੀਗੇ, ਮੰਮਾ ਨੂੰ ਇੱਥੇ ਛੱਡਿਆ ਹੋਇਆ ਸੀ।
ਜਿੱਧਰ ਮੰਮੀ ਉੱਧਰ ਵੀ
ਅਸੀਂ ਇੱਧਰਲੇ ਕਮਰੇ 'ਚ ਗਏ ਸੀਗੇ, ਇੱਧਰ ਹੀ ਪਹਿਲਾਂ ਗਏ ਸੀ, ਆ ਕੇ ਤਾਂ ਨਹੀਂ ਸੀਗੇ।
ਦੋ ਘਰ ਆ ਨਾ, ਕੰਟੈਕਟ ਸੀਗਾ ਬਸ, ਹੋਰ ਕਿਸ।
ਹਾਂਜੀ।
ਮੇਰਾ ਨਾਮ ਅਮਨਦੀਪ ਸਿੰਘ ਰਾਏ ਹੈ ਜੀ। ਜੀ, ਮੈਂ ਪਿੰਡ ਮੋਰਾਂਵਾਲੀ ਦਾ ਸਰਪੰਚ ਹਾਂ ਜੀ ਮੌਜੂਦਾ।
ਕੀ ਗੱਲ ਹੋਈ ਜੀ?
ਇਹ ਜਿੱਦਾਂ ਸਾਨੂੰ ਸਵੇਰੇ ਸੱਤ ਵਜੇ ਫੋਨ ਆਇਆ ਜੀ, ਜਿਹੜੇ ਲੇਡੀਜ਼ ਮੁੱਕੇ ਆ ਮਨਜੀਤ ਕੌਰ, ਉਹਨਾਂ ਦੇ ਬ੍ਰਦਰ ਦਾ, ਕਿ ਤੁਸੀਂ ਇੱਥੇ ਪਹੁੰਚੋ ਕਿ ਇੱਥੇ ਸਾਨੂੰ ਲੱਗਦਾ ਕਿ ਕੋਈ ਘਟਨਾ ਹੋਈ ਹੋ ਆ।